ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਕਿਹਾ ਜਾਂਦਾ ਹੈ ਕਿ ਇਸ ਸਥਾਨ ਦੇ ਉੱਤੇ ਰਾਮ ਭਗਵਾਨ ਦੇ ਨਾਨਕੇ। ਇਹ ਜ਼ਮੀਨ ਉਹ ਭਾਗਾਂ ਵਾਲੀ ਜ਼ਮੀਨ ਹੈ ਜਿੱਥੇ ਕਿ ਭਗਵਾਨ ਰਾਮਚੰਦਰ ਜੀ ਦੇ ਹੱਥ ਵੀ ਲੱਗੇ ਹੋਣੇ, ਉਹਨਾਂ ਦੇ ਚਰਨ ਵੀ ਲੱਗੇ ਹੋਣੇ ਆ, ਉਹਨਾਂ ਨੇ ਇੱਥੇ ਆਪਣਾ ਸਮਾਂ ਵੀ ਬਿਤਾਇਆ ਹੋਣਾ। ਸੋ ਕਹਿ ਲਈਏ ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਉਹਨਾਂ ਦਾ ਜਨਮ ਹੀ ਇੱਥੇ ਹੋਇਆ ਸੀ, ਕਿਉਂਕਿ ਅੱਗੇ ਜਦੋਂ ਪੁਰਾਣਾ ਸਮਾਂ ਸੀ ਉਦੋਂ ਨਾਨਕਿਆਂ ਦੇ ਘਰੇ ਜਿਹੜਾ ਹੈ ਬੱਚੇ ਦਾ ਜਨਮ ਹੋਇਆ ਕਰਦਾ ਸੀ, ਇਸ ਕਰਕੇ ਇਸ ਨੂੰ ਰਾਮ ਭਗਵਾਨ ਦੀ ਜਨਮ ਭੂਮੀ ਵੀ ਕਹਿ ਦਿੰਦੇ ਆ। ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਕਿਹਾ ਜਾਂਦਾ ਹੈ ਕਿ ਇਸ ਸਥਾਨ ਦੇ ਉੱਤੇ ਰਾਮ ਭਗਵਾਨ ਦੇ ਨਾਨਕੇ ਨੇ। ਇੱਕ ਵਾਰ ਅਤੁਲ ਜੀ ਜਰਾ ਦਿਖਾਓ, ਇਹ ਸਾਰੀ ਪਹਾੜੀ ਜਿਹੜੀ ਹੈ ਇੱਕ ਕਿਲ੍ਹੇ ਦੇ ਰੂਪ ਦੇ ਵਿੱਚ ਸੀ, ਇਹ ਕਿਲ੍ਹਾ ਸੀ। ਇਸ ਕਿਲ੍ਹੇ ਦੇ ਵਿੱਚ ਰਾਜਾ ਜਿਹੜੇ ਕੌਸ਼ਲ ਸੀਗੇ ਉਹ ਇੱਥੇ ਰਹਿੰਦੇ ਹੁੰਦੇ ਸੀ, ਉਹਨਾਂ ਦਾ ਕਿਲ੍ਹਾ ਸੀ। ਔਰ ਇਹ ਇਲਾਕਾ ਜਿਸ ਨੂੰ ਕਿ ਅੱਜ ਘੜਾਮ ਕਿਹਾ ਜਾਂਦਾ ਹੈ, ਇਸ ਨੂੰ ਕੌਸ਼ਲ ਨਗਰੀ ਕਿਹਾ ਜਾਂਦਾ ਸੀ। ਦੱਸ ਦਈਏ ਕਿ ਕੌਸ਼ਲ ਨਗਰੀ ਦੇ ਨਾਮ ਨਾਲ ਜਾਣਿਆ ਜਾਂਦਾ ਇਹ ਘੜਾਮ। ਉਸ ਤੋਂ ਬਾਅਦ ਇਸ ਨੂੰ ਕੋਹਰਾਮ ਕਹਿਣ ਲੱਗੇ ਤੇ ਕੁਝ ਬੁੱਧੀਜੀਵੀਆਂ ਨੇ ਕਿਹਾ ਕਿ ਇਹ ਨਾਂ ਕੋਹਰਾਮ ਜਿਹੜਾ ਠੀਕ ਨਹੀਂ ਹੈ, ਜਾਂ ਫਿਰ ਕਹਿ ਲਈਏ ਕਿ ਸਮੇਂ ਦੇ ਨਾਲ ਨਾਲ ਜ਼ੁਬਾਨ ਦੀ ਤਬਦੀਲੀ ਦੇ ਨਾਲ ਨਾਲ ਇਸ ਦਾ ਨਾਂ ਘੜਾਮ ਬਣ ਗਿਆ। ਘੜਾਮ ਵੈਸੇ ਬੜੀ ਭਾਗਾਂ ਵਾਲੀ ਜ਼ਮੀਨ ਹੈ, ਬੜੇ ਭਾਗਾਂ ਵਾਲੀ ਧਰਤੀ ਹੈ, ਕਿਉਂਕਿ ਜਿੱਥੇ ਰਾਜਾ ਕੌਸ਼ਲ ਦੀ ਗੱਲ ਹੋਈ, ਜਿੱਥੇ ਮਹਾਰਾਜਾ ਦਸ਼ਰਥ ਦੀ ਬਰਾਤ ਆਈ, ਉੱਥੇ ਹੀ ਰਾਮ ਭਗਵਾਨ ਜੀ ਇੱਥੇ ਜਦੋਂ ਨਾਨਕੇ ਦੇ ਵਿੱਚ ਸੀ ਤੇ ਇੱਥੇ ਖੇਡੇ ਹੋਣੇ, ਇੱਥੇ ਥਾਂ ਥਾਂ ਤੇ ਉਹਨਾਂ ਦੇ ਜਿਹੜੇ ਪੱਗ ਚਿੰਨ੍ਹ ਹੈ ਉਹ ਲੱਗੇ ਹੋਣੇ, ਉਹਨਾਂ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਸੋ ਕਹਿ ਲਈਏ ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਉਹਨਾਂ ਦਾ ਜਨਮ ਹੀ ਇੱਥੇ ਹੋਇਆ ਸੀ, ਕਿਉਂਕਿ ਅੱਗੇ ਜਦੋਂ ਪੁਰਾਣਾ ਸਮਾਂ ਸੀ ਉਦੋਂ ਨਾਨਕਿਆਂ ਦੇ ਘਰੇ ਜਿਹੜਾ ਹੈ ਬੱਚੇ ਦਾ ਜਨਮ ਹੋਇਆ ਕਰਦਾ ਸੀ, ਇਸ ਕਰਕੇ ਇਸ ਨੂੰ ਰਾਮ ਭਗਵਾਨ ਦੀ ਜਨਮ ਭੂਮੀ ਵੀ ਕਹਿ ਦਿੰਦੇ ਆ। ਪਰ ਫਿਲਹਾਲ ਇਸ ਦੇ ਉੱਤੇ ਕੁਝ ਸਪਸ਼ਟ ਨਹੀਂ ਹੈ। ਅੱਜ ਜਨਮ ਭੂਮੀ ਦੇ ਉੱਤੇ ਬਾਈ ਤਰੀਕ ਨੂੰ ਜਿਹੜੀ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ। ਸੋ ਤੁਹਾਨੂੰ ਸਭ ਤੋਂ ਪਹਿਲਾਂ ਦਰਸ਼ਨ ਕਰਾਉਂਦੇ ਹਾਂ ਮਾਤਾ ਕੌਸ਼ਲਿਆ ਜੀ ਦੀ ਜਿਹੜੀ ਇੱਥੇ ਵਿਰਾਜਮਾਨ ਨੇ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਇੱਥੇ ਰਹਿੰਦੇ ਲੋਕਾਂ ਦੇ ਨਾਲ ਤੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿਸ ਤਰ੍ਹਾਂ ਇੱਥੇ ਇਸ ਥਾਂ ਦੇ ਉੱਤੇ ਮਾਤਾ ਕੌਸ਼ਲਿਆ ਜੀ ਵਿਰਾਜਮਾਨ ਨੇ। ਤੁਹਾਨੂੰ ਦੱਸ ਦਈਏ ਕਿ ਮਾਤਾ ਕੌਸ਼ਲਿਆ ਹਸਪਤਾਲ ਪਟਿਆਲਾ ਦੇ ਵਿੱਚ ਹੈ, ਉਹ ਵੀ ਇਸੇ ਸਥਾਨ ਦੇ ਨਾਲ ਤਾਲੁਕ ਰੱਖਦਾ ਹੈ, ਇਸੇ ਕਰਕੇ ਮਾਤਾ ਕੌਸ਼ਲਿਆ ਜੀ ਦੇ ਨਾਂ ਨਾਲ ਉਸ ਹਸਪਤਾਲ ਦਾ ਨਿਰਮਾਣ ਕੀਤਾ ਗਿਆ ਸੀ। ਉੱਥੇ ਹੀ ਤੁਹਾਨੂੰ ਦੱਸੀਏ ਕਿ ਅੱਜ ਵੀ ਉਹੀ ਕਿਲ੍ਹਾ, ਪੁਰਾਣੀਆਂ ਇੱਟਾਂ ਉਸੇ ਤਰ੍ਹਾਂ ਲੱਗੀਆਂ ਹੋਈਆਂ, ਚਾਰ ਚਫੇਰੇ ਚਾਰ ਦੀਵਾਰਾਂ ਸੀ, ਪਰ ਵਕਤ ਬੜੀ ਚੀਜ਼ਾਂ ਨੂੰ ਢਾਹ ਦਿੰਦਾ, ਸੋ ਇਹ ਚਾਰ ਦੀਵਾਰੀ ਵੀ ਵਕਤ ਵੱਲੋਂ ਢਾਹ ਦਿੱਤੀ ਗਈ ਹੈ। ਔਰ ਬਹੁਤ ਸਾਰੀਆਂ ਇਤਿਹਾਸਕ ਘਟਨਾਵਾਂ, ਇਤਿਹਾਸਕ ਗੱਲਾਂ ਜਾਂ ਕਹਿ ਲਈਏ ਮਹਾਨ ਸ਼ਖਸੀਅਤਾਂ ਦਾ ਤਾਲੁਕ ਘੜਾਮ ਦੀ ਇਸ ਧਰਤੀ ਦੇ ਨਾਲ ਹੈ। ਸੋ ਤੁਹਾਨੂੰ ਉਸ ਥਾਂ ਦੇ ਵੀ ਦਰਸ਼ਨ ਕਰਾਵਾਂਗੇ ਜਿਸ ਸਥਾਨ ਦੇ ਉੱਤੇ ਮਾਤਾ ਕੌਸ਼ਲਿਆ ਦੀ ਜਦੋਂ ਬਾਰਾਤ ਲੈ ਕੇ ਰਾਜਾ ਦਸ਼ਰਥ ਆਏ ਸੀ, ਜਿੱਥੇ ਉਹ ਰੁਕੇ ਸਨ, ਉੱਥੇ ਵੀ ਇੱਕ ਗੁਰਦੁਆਰਾ ਸੁਸ਼ੋਭਿਤ ਹੈ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਫਿਲਹਾਲ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਅਸੀਂ ਕੌਸ਼ਲ ਨਗਰੀ ਦੇ ਰਾਜਾ ਕੌਸ਼ਲ ਦਾ ਤੇ ਮਾਂ ਕੌਸ਼ਲਿਆ ਜੀ ਦੇ ਦਰਸ਼ਨ ਕਰਵਾ ਰਹੇ ਹਾਂ, ਜਿਹੜੇ ਕਿ ਰਾਮ ਭਗਵਾਨ ਦੇ ਮਾਤਾ ਜੀ ਹੈ, ਤੁਸੀਂ ਸਾਰੇ ਜਾਣਦੇ ਹੀ ਹੋ। ਸੋ ਅੱਜ ਭਾਗਾਂ ਵਾਲੇ ਲੋਕ ਉਹਨਾਂ ਦੇ ਦਰਸ਼ਨ ਕਰਨਗੇ।